ਸਾਡੇ ਟੋਰਾਂਟੋ ਦੇ ਵਿੱਚ ਇੱਕ ਨਵੀਂ ਚੀਜ਼ ਆਉਣ ਲੱਗੀ ਹੈ ਜੀ, ਡਰਾਈਵਰ ਲੈਸ ਕਾਰਸ ਆ ਰਹੀਆਂ ਨੇ। Actually, it's a delivery van, it's a smaller size of, ਬਹੁਤ ਛੋਟੀ ਕਾਰ, ਛੋਟਾ ਜਿਹਾ ਜਿਵੇਂ ਪਿਕਅਪ ਹੁੰਦਾ, ਇਹ ਉਹ ਜਿਹਾ ਜੀ ਡਿਲੀਵਰੀ ਵੈਨ ਹੈ ਔਰ ਇਹ ਡਰਾਈਵਰਲੈਸ ਹੈ ਔਰ ਪਾਇਲਟ ਪ੍ਰੋਜੈਕਟ ਹੈ and it's happening in Toronto, downtown ਦੇ ਵਿੱਚ ਹੋ ਰਿਹਾ, ਜਿੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੈ। ਅਹ ਜਾਂ ਆਰ ਹੋਏਗਾ ਜਾਂ ਪਾਰ ਹੋਏਗਾ ਮੇਰੇ ਖਿਆਲ 'ਚ। ਜੇ ਤਾਂ ਇੱਥੇ ਕੱਟ ਗਿਆ, it means ਉਹਨਾਂ ਦਾ ਸਿਸਟਮ ਬਹੁਤ ਵਧੀਆ ਹੈਗਾ। ਡਿਲੀਵਰੀ ਵੈਨਸ, ਸਾਡੇ ਰੋਬੋਟਸ ਆ ਗਏ ਨੇ ਇਸ ਵੇਲੇ, ਉਹਦੇ ਨਾਲ ਫਿਰ ਪ੍ਰੋਬਲਮ ਕੀ ਹੋਣੀ ਹੈ? ਖਾਸ ਕਰਕੇ ਜਿਹੜੇ ਸਾਡੀ ਕਮਿਊਨਿਟੀ ਦੇ ਵਿੱਚ ਬੱਚੇ ਨੇ, ਜਿਹੜੇ ਸਟੂਡੈਂਟਸ ਆਏ ਨੇ ਜਾਂ ਕੋਈ ਹੋਰ ਨੇ, ਉਹ ਡਿਲੀਵਰੀ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਦੇ ਨੇ। ਵਿਚਾਰੇ ਕਰਨ ਕੀ? ਜਿਹੜੀ ਖਾਸ ਕਰਕੇ ਫੂਡ ਡਿਲੀਵਰੀ ਹੈ, ਵਿਚਾਰੇ ਮੈਂ ਦੇਖਦਾ ਡਾਊਨਟਾਊਨ ਦੇ ਵਿੱਚ ਬਾਈਕਸ ਦੇ ਉੱਤੇ ਡਿਲੀਵਰੀ ਕਰਦੇ ਨੇ। ਬਹੁਤੇ ਆਪਣੇ ਬੱਚੇ ਆ, ਹੋਰਾਂ ਕੌਮਾਂ ਦੇ ਲੋਕ ਵੀ ਹੈਗੇ ਨੇ, ਪਰ ਆਪਣੇ ਬੱਚੇ ਬਹੁਤ ਜ਼ਿਆਦਾ ਨੇ ਜਿਹੜੇ ਡਾਊਨਟਾਊਨ ਦੇ ਵਿੱਚ ਫੂਡ ਡਿਲੀਵਰੀ ਕਰਦੇ ਆ। ਉਹ ਕਈ ਥਾਂ ਉੱਤੇ ਕਈ ਵਾਰੀ ਜਾਂ- ਜਾਂਦੇ ਹੋ ਤਾਂ ਉਹਨਾਂ ਦਾ ਇੱਕ ਥਾਂ ਤੇ ਇਕੱਠੇ ਖੜੇ ਆ, ਜਿਵੇਂ ਬ੍ਰੇਕ ਤੇ ਖੜੇ ਹੁੰਦੇ ਆ, ਵੇਟਿੰਗ ਫਾਰ there order.